Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਸਿੰਘ। ਅੰਮ੍ਰਿਤਸਰ ਰੇਲ ਹਾਦਸੇ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ। ਅੰਮ੍ਰਿਤਸਰ ਰੇਲ ਹਾਦਸਾ ਜੋ ਕਿ ਅਕਤੂਬਰ 2018 ਦੇ ਵਿੱਚ ਵਾਪਰਦਾ ਹੈ, ਦੁਸਹਿਰਾ ਗਰਾਊਂਡ ਦੇ ਵਿੱਚ ਦੁਸਹਿਰਾ ਜੋ ਹੈ ਦੁਸਹਿਰੇ ਦਾ ਪ੍ਰੋਗਰਾਮ ਹੁੰਦਾ। ਦੁਸਹਿਰੇ ਦੌਰਾਨ ਉੱਥੇ ਡਾਕਟਰ ਨਵਜੋਤ ਕੌਰ ਸਿੱਧੂ ਮੁੱਖ ਮਹਿਮਾਨ ਹੁੰਦੇ ਨੇ ਤੇ ਉਸੇ ਦੌਰਾਨ ਜੋ ਹੈ ਜੌੜੇ ਫਾਟਕਾਂ ਦੇ ਉੱਤੇ ਰੇਲ ਹਾਦਸਾ ਵਾਪਰ ਜਾਂਦਾ, ਜਿਸ ਦੇ ਵਿੱਚ 50 ਤੋਂ ਵਧੇਰੇ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ ਤੇ 140 ਤੋਂ ਵਧੇਰੇ ਲੋਕ ਜਿਹੜੇ ਉੱਥੇ ਜ਼ਖਮੀ ਹੁੰਦੇ ਆ। ਉਸ ਮਾਮਲੇ ਦੇ ਵਿੱਚ ਦੱਸ ਦਈਏ ਕਿ 7 ਲੋਕਾਂ ਦੇ ਖਿਲਾਫ ਚਾਰਜ ਸ਼ੀਟ ਜੋ ਹੈ ਦਾਇਰ ਕਰ ਦਿੱਤੀ ਗਈ ਹੈ, ਚਾਰਜ ਸ਼ੀਟ ਦਾਖਲ ਕੀਤੀ ਗਈ ਹੈ 7 ਵਿਅਕਤੀਆਂ ਦੇ ਖਿਲਾਫ ਤੇ ਉਹਨਾਂ ਚੋਂ ਇੱਕ ਨੇ ਮਿੱਠੂ ਮਧਾਨ ਜੋ ਕਿ ਨਵਜੋਤ ਸਿੰਘ ਸਿੱਧੂ ਦੇ ਖਾਸਮ ਖਾਸ ਮੰਨੇ ਜਾਂਦੇ ਆ, ਉਹਨਾਂ ਦੇ ਨਾਲ ਨਾਲ 6 ਹੋਰ ਵਿਅਕਤੀ ਨੇ ਜਿਨ੍ਹਾਂ ਦੇ ਖਿਲਾਫ ਚਾਰਜ ਸ਼ੀਟ ਦਾਖਲ ਕੀਤੀ ਗਈ ਆ। ਹਾਲਾਂਕਿ ਮਾਮਲਾ ਜੋ ਹੈ ਇਹ 19 ਅਕਤੂਬਰ 2018 ਦਾ, 2018 ਦੇ ਵਿੱਚ ਰੇਲ ਹਾਦਸਾ ਵਾਪਰਿਆ ਸੀ ਤੇ 59 ਦੇ ਕਰੀਬ ਜਿਹੜੇ ਲੋਕ ਸੀ ਉੱਥੇ ਉਹਨਾਂ ਦੀ ਮੌਤ ਹੋਈ ਸੀ ਤੇ 140 ਤੋਂ ਵਧੇਰੇ ਜਿਹੜੇ ਲੋਕ ਸੀ ਉੱਥੇ ਜ਼ਖਮੀ ਹੋਏ ਸੀ। ਮਾਮਲੇ ਨੂੰ ਲੈ ਕੇ ਲਗਾਤਾਰ ਨਵਜੋਤ ਸਿੰਘ ਸਿੱਧੂ ਤੇ ਸਵਾਲ ਚੁੱਕਦੀ ਆਈ ਸੀ ਆਪੋਜੀਸ਼ਨ। ਆਪੋਜੀਸ਼ਨ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਸੀ ਕਿ ਡਾਕਟਰ ਨਵਜੋਤ ਕੌਰ ਸਿੱਧੂ ਜੋ ਨੇ ਮੌਕੇ ਤੋਂ ਚਲੇ ਗਏ ਸੀ ਜਦੋਂ ਇਹ ਹਾਦਸਾ ਵਾਪਰਦਾ। ਹਾਦਸੇ ਤੋਂ ਬਾਅਦ ਜਦੋਂ ਪ੍ਰੋਗਰਾਮ ਜੋ ਰੱਖਿਆ ਗਿਆ ਸੀ ਦੁਸਹਿਰੇ ਦਾ, ਦੁਸਹਿਰਾ ਗਰਾਊਂਡ ਦੇ ਵਿੱਚ, ਤਾਂ ਹਾਦਸਾ ਜਦੋਂ ਵਾਪਰਦਾ ਰਾਵਣ ਸਾੜਨ ਸਮੇਂ ਇਹ ਹਾਦਸਾ ਜਦੋਂ ਵਾਪਰਿਆ ਸੀ, ਕਿਉਂਕਿ ਉੱਥੇ ਫਾਟਕ ਜੋ ਹੈ ਨਹੀਂ ਲੱਗੇ ਹੋਏ ਸੀ, ਇਸ ਕਰਕੇ ਇਹ ਹਾਦਸਾ ਵਾਪਰਿਆ ਸੀ ਤੇ ਨਵਜੋਤ ਕੌਰ ਸਿੱਧੂ ਉੱਥੋਂ ਚਲੇ ਗਏ ਸੀ, ਜਿਸ ਨੂੰ ਲੈ ਕੇ ਆਪੋਜੀਸ਼ਨ ਲਗਾਤਾਰ ਸਵਾਲ ਖੜੇ ਕਰਦੀ ਰਹੀ ਹੈ। ਹਾਲਾਂਕਿ ਨਵਜੋਤ ਸਿੰਘ ਸਿੱਧੂ ਬਾਅਦ ਦੇ ਵਿੱਚ ਉਹਨਾਂ ਪਰਿਵਾਰਾਂ ਨੂੰ ਮਿਲੇ ਵੀ ਸੀ, ਭਰੋਸਾ ਵੀ ਦਵਾਇਆ ਗਿਆ ਸੀ ਕਿ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਵਿੱਤੀ ਸਹਾਇਤਾ ਵੀ ਨਵਜੋਤ ਸਿੰਘ ਸਿੱਧੂ ਨੇ ਦਿੱਤੀ ਸੀ, ਪਰ ਸਰਕਾਰੀ ਤੌਰ ਤੇ ਜੇ ਗੱਲ ਕਰ ਲਈਏ ਹਲੇ ਤੱਕ ਉਹਨਾਂ ਨੂੰ ਕੋਈ ਵਿੱਤੀ ਸਹਾਇਤਾ ਨਹੀਂ ਮਿਲੀ ਸੀ ਤੇ ਪ੍ਰੋਟੈਸਟ ਉਹਨਾਂ ਦੇ ਵੱਲੋਂ ਜੁਲਾਈ 2021 ਦੇ ਵਿੱਚ ਵੀ ਕੀਤਾ ਗਿਆ ਸੀ। ਇਹਨਾਂ ਪਰਿਵਾਰਾਂ ਦੇ ਵੱਲੋਂ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਰੇਲ ਹਾਦਸੇ ਦੇ ਵਿੱਚ ਚਲੇ ਗਏ ਸੀ, ਉਹਨਾਂ ਦੇ ਵੱਲੋਂ ਪ੍ਰੋਟੈਸਟ ਵੀ ਕੀਤਾ ਗਿਆ ਸੀ ਜੁਲਾਈ 2021 ਦੇ ਵਿੱਚ ਤੇ ਮੰਗ ਕੀਤੀ ਗਈ ਸੀ ਪੰਜਾਬ ਸਰਕਾਰ ਤੋਂ ਕਿ ਸਾਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਮੁਆਵਜ਼ਾ ਵੀ ਸਾਨੂੰ ਮਿਲਣਾ ਚਾਹੀਦਾ ਹੈ, ਅਜਿਹੀ ਮੰਗ ਰੱਖੀ ਗਈ ਸੀ। ਪਰ ਹੁਣ ਦੱਸ ਦਈਏ ਕਿ ਚਾਰਜ ਸ਼ੀਟ ਦਾਖਲ ਹੋਈ ਆ, ਚਾਰਜ ਸ਼ੀਟ ਦਾਖਲ ਹੋਈ ਆ, ਪਰ ਘਟਨਾ ਨੂੰ ਬੇਸ਼ੱਕ ਬਹੁਤ ਸਮਾਂ ਹੋ ਗਿਆ। 2018 ਦੀ ਘਟਨਾ ਤੇ ਹੁਣ ਚੱਲ ਰਿਹਾ 2021, ਅਕਤੂਬਰ 2021 ਚੱਲ ਰਿਹਾ ਤੇ ਅਕਤੂਬਰ 2018 ਦੀ ਘਟਨਾ ਲਗਭਗ 3 ਸਾਲ ਬੀਤਣ ਤੋਂ ਬਾਅਦ ਚਾਰਜ ਸ਼ੀਟ ਦਾਖਲ ਹੋਈ ਹੈ। ਇੰਨਾ ਸਮਾਂ ਬੀਤ ਗਿਆ, ਚਾਰਜ ਸ਼ੀਟ ਹੀ ਦਾਖਲ ਨਹੀਂ ਹੋਈ। 3 ਸਾਲ ਬਾਅਦ ਚਾਰਜ ਸ਼ੀਟ ਦਾਖਲ ਹੋ ਰਹੀ ਹੈ। ਲੋਕ ਆਖ ਰਹੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉਦੋਂ ਭਰੋਸੇ ਦਵਾਏ ਗਏ ਸੀ 2018 ਦੇ ਵਿੱਚ ਸਾਨੂੰ, ਨਵਜੋਤ ਸਿੰਘ ਸਿੱਧੂ ਨੇ ਆਖਿਆ ਸੀ ਕਿ ਤੁਹਾਨੂੰ ਸਰਕਾਰੀ ਨੌਕਰੀ ਦਿੱਤੀ ਜਾਊਗੀ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ। ਉਹਨਾਂ ਪਰਿਵਾਰਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾਂਦਾ ਰਿਹਾ। ਜੁਲਾਈ 2021 'ਚ ਇਸੇ ਸਾਲ ਵਿਰੋਧ ਕੀਤਾ ਗਿਆ ਸੀ ਸਰਕਾਰ ਦਾ ਕਿ ਸਾਨੂੰ ਜੋ ਸਰਕਾਰੀ ਨੌਕਰੀਆਂ ਦੀ ਗੱਲ ਆਖੀ ਗਈ ਸੀ, ਮੁਆਵਜ਼ੇ ਦੀ ਗੱਲ ਆਖੀ ਗਈ ਸੀ, ਉਹ ਦਿੱਤਾ ਜਾਵੇ, ਅਜਿਹਾ ਆਖਿਆ ਗਿਆ ਸੀ ਉਹਨਾਂ ਪਰਿਵਾਰਾਂ ਦੇ ਵੱਲੋਂ। ਅਜਿਹਾ ਆਖ ਰਹੇ ਨੇ ਹੁਣ ਵੀ ਉਹ ਪਰਿਵਾਰ, ਪਰ ਨਾਲ ਹੀ ਨਾਲ ਆਖ ਰਹੇ ਨੇ ਕਿ ਇਨਸਾਫ ਵੀ ਸਾਨੂੰ ਦਿੱਤਾ ਜਾਵੇ। ਜਦੋਂ ਚਾਰਜ ਸ਼ੀਟ ਦਾਖਲ ਨਹੀਂ ਹੋਈ 2018 ਦੇ ਵਿੱਚ, ਤਾਂ ਹੁਣ ਚਾਰਜ ਸ਼ੀਟ ਦਾਖਲ ਹੋ ਰਹੀ ਹੈ, ਪਰ ਇਸ ਦੇ ਵਿੱਚ ਨਾਂ ਆਇਆ ਮਿੱਠੂ ਮਦਾਨ ਦਾ। ਮਿੱਠੂ ਮਦਾਨ ਨਵਜੋਤ ਸਿੰਘ ਸਿੱਧੂ ਦੇ ਖਾਸਮ ਖਾਸ ਮੰਨੇ ਜਾ ਰਹੇ ਆ। ਪਹਿਲਾਂ ਵੀ ਜੇ ਗੱਲ ਕਰ ਲਈਏ, ਪਹਿਲਾਂ ਵੀ ਵਿਰੋਧੀ ਧਿਰਾਂ ਲਗਾਤਾਰ ਵਰ੍ਹਦੀਆਂ ਆਈਆਂ ਸੀ ਨਵਜੋਤ ਸਿੰਘ ਸਿੱਧੂ ਤੇ ਇਸ ਮਾਮਲੇ ਨੂੰ ਲੈ ਕੇ ਕਿ ਰੇਲ ਹਾਦਸਾ ਵਾਪਰ ਜਾਂਦਾ ਤੇ ਡਾਕਟਰ ਨਵਜੋਤ ਕੌਰ ਸਿੱਧੂ ਜੋ ਮੁੱਖ ਮਹਿਮਾਨ ਸੀ ਦੁਸਹਿਰਾ ਗਰਾਊਂਡ ਦੇ ਵਿੱਚ, ਤਾਂ ਉੱਥੋਂ ਚਲੇ ਗਏ। ਕਿਉਂ ਚਲੇ ਗਏ? ਹਾਦਸਾ ਵਾਪਰਨ ਤੋਂ ਬਾਅਦ ਉੱਥੇ ਖੜੇ ਕਿਉਂ ਨਹੀਂ? ਅਜਿਹਾ ਹੀ ਸਵਾਲ ਜੋ ਹੈ ਆਪੋਜੀਸ਼ਨ ਦੇ ਵੱਲੋਂ ਖੜੇ ਕੀਤੇ ਜਾ ਰਹੇ ਸੀ ਤੇ ਹੁਣ ਵੀ ਜਦੋਂ ਇਹ ਮਾਮਲਾ ਸੁਰਖੀਆਂ ਦੇ ਵਿੱਚ ਆਇਆ ਤਾਂ ਆਪੋਜੀਸ਼ਨ ਦੇ ਵੱਲੋਂ ਨਿਸ਼ਾਨੇ ਸਾਧਨੇ ਜੋ ਹੈ ਸ਼ੁਰੂ ਕਰ ਦਿੱਤੇ ਗਏ ਨੇ। ਆਪੋਜੀਸ਼ਨ ਦੇ ਵੱਲੋਂ ਲਗਾਤਾਰ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਨਵਜੋਤ ਸਿੰਘ ਸਿੱਧੂ ਨੂੰ ਟਾਰਗੇਟ ਕੀਤਾ ਜਾਂਦਾ ਰਿਹਾ ਤੇ ਹੁਣ ਵੀ ਨਵਜੋਤ ਸਿੰਘ ਸਿੱਧੂ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਆ। ਹਾਲਾਂਕਿ ਮਾਮਲੇ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਮਿੱਠੂ ਮਦਾਨ ਹੋਰਾਂ ਦਾ ਨਾਂ ਆਇਆ, ਆਰਗੇਨਾਈਜ਼ ਕੀਤਾ ਗਿਆ ਸੀ ਸਮਾਗਮ ਸਾਰਾ ਜਿਸ ਤਰੀਕੇ ਦੇ ਨਾਲ, ਤਾਂ ਉੱਥੇ ਡਾਕਟਰ ਨਵਜੋਤ ਕੌਰ ਸਿੱਧੂ ਮੁੱਖ ਮਹਿਮਾਨ ਸੀ, ਪਰ ਹਾਦਸਾ ਵਾਪਰਨ ਤੋਂ ਕੁਝ ਹੀ ਸਮੇਂ ਬਾਅਦ ਉੱਥੋਂ ਚਲੇ ਜਾਂਦੇ ਨੇ, ਜਿਸ ਨੂੰ ਲੈ ਕੇ ਸਵਾਲ ਖੜੇ ਕੀਤੇ ਸੀ ਆਪੋਜੀਸ਼ਨ ਨੇ। ਤਾਂ ਹੁਣ ਚਾਰਜ ਸ਼ੀਟ ਦਾਖਲ ਹੋਈ ਹੈ। 2018, 19 ਅਕਤੂਬਰ 2018 ਨੂੰ ਇਹ ਮਾਮਲਾ ਹੁੰਦਾ ਹੈ, ਸਾਰਾ ਘਟਨਾਕ੍ਰਮ ਵਾਪਰਦਾ, ਰੇਲ ਹਾਦਸਾ ਹੁੰਦਾ ਹੈ ਤੇ ਪਰ 3 ਸਾਲ ਬਾਅਦ ਚਾਰਜ ਸ਼ੀਟ ਦਾਖਲ ਹੋ ਰਹੀ ਹੈ। ਪਰ ਨਵਜੋਤ ਸਿੰਘ ਸਿੱਧੂ ਦੇ ਖਾਸ ਮਿੱਠੂ ਮਦਾਨ ਜੋ ਮੰਨੇ ਜਾਂਦੇ ਨੇ, ਉਹਨਾਂ ਦਾ ਨਾਂ ਇਸ ਚਾਰਜ ਸ਼ੀਟ ਦੇ ਵਿੱਚ ਹੈ। 7 ਵਿਅਕਤੀਆਂ ਦੇ ਖਿਲਾਫ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਘਟਨਾ ਹੋਈ ਸੀ, ਬਾਅਦ ਦੇ ਵਿੱਚ ਵਿੱਤੀ ਸਹਾਇਤਾ ਨਵਜੋਤ ਸਿੰਘ ਸਿੱਧੂ ਨੇ ਦਿੱਤੀ ਸੀ ਉਹਨਾਂ ਪਰਿਵਾਰਾਂ ਨੂੰ, ਪਰ ਨਾਲ ਹੀ ਨਾਲ ਉਹਨਾਂ ਨੇ ਆਖਿਆ ਸੀ ਕਿ ਸਰਕਾਰੀ ਤੌਰ ਤੇ ਵੀ ਤੁਹਾਡੀ ਸਹਾਇਤਾ ਕੀਤੀ ਜਾਊਗੀ ਤੇ ਪਰਿਵਾਰ ਲਗਾਤਾਰ ਮੰਗ ਕਰਦੇ ਆਏ ਆ ਕਿ ਸਾਡੇ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਕਰੀਬ 59 ਜਿਹੜੇ ਪਰਿਵਾਰ ਮੰਨੇ ਜਾਂਦੇ ਆ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਉਸ ਰੇਲ ਹਾਦਸੇ ਦੇ ਵਿੱਚ ਮਾਰੇ ਗਏ ਸੀ, ਰੇਲ ਹਾਦਸੇ ਦੇ ਵਿੱਚ ਅਲਵਿਦਾ ਆਖ ਗਏ ਸੀ ਇਸ ਸੰਸਾਰ ਨੂੰ ਤੇ 140 ਤੋਂ ਵਧੇਰੇ ਲੋਕ ਜਿਹੜੇ ਆ ਜ਼ਖਮੀ ਹੋਏ ਸੀ ਉਸ ਰੇਲ ਹਾਦਸੇ ਦੇ ਵਿੱਚ। ਇੱਕ ਵੱਡਾ ਮਾਮਲਾ ਸੀ ਤੇ ਹੁਣ ਚਾਰਜ ਸ਼ੀਟ ਜਾ ਕੇ ਦਾਖਲ ਹੋਈ ਹੈ। ਪਰਿਵਾਰਕ ਮੈਂਬਰ ਜੋ ਨੇ ਉਹਨਾਂ ਲੋਕਾਂ ਦੇ, ਉਹ ਲਗਾਤਾਰ ਇਹੀ ਆਖ ਰਹੇ ਆ, ਇਨਸਾਫ ਦੀ ਉਡੀਕ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਨਾਲ ਹੀ ਨਾਲ ਸਰਕਾਰ ਤੋਂ ਵੀ ਮੰਗ ਕਰ ਰਹੇ ਆ ਕਿ ਪੰਜਾਬ ਸਰਕਾਰ ਉਹਨਾਂ ਪਰਿਵਾਰਾਂ ਦੇ ਵਿਅਕਤੀਆਂ ਨੂੰ ਨੌਕਰੀ ਦੇਵੇ।